ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਲਓ ਵੀ ਸੱਜਣੋ, ਅੱਜ ਦੀ ਜਿਹੜੀ ਵੀਡੀਓ ਆਪਣੀ ਵੀਡੀਓ ਪਿੰਡ ਭਗਤਾ ਭਾਈਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਪੈਂਦੀ ਹੈ ਰਾਮਪੁਰਾ ਫੂਲ। ਬਾਈ ਕੋਲੇ ਇੱਕ ਮੱਝ ਵਰਗੀ ਗਾਂ, ਮੱਝ ਵਰਗੀ ਇਸ ਕਰਕੇ ਕਿਹਾ ਕਿ ਨਾ ਗਰਮੀ ਮੰਨੇ ਨਾ ਠੰਡ ਮੰਨੇ, ਕ੍ਰੋਸ ਗਾਂ ਬਹੁਤ ਚੰਗੀ ਆ। ਬਾਕੀ ਜਿਹੜਾ ਇਹਨਾਂ ਦਾ ਦੁੱਧ ਸਵਾਦ ਹੁੰਦਾ ਉਹ ਵੀ ਮੱਝ ਵਰਗਾ ਹੁੰਦਾ, ਕੁਆਲਿਟੀ ਬਹੁਤ ਚੰਗੀ ਹੁੰਦੀ ਹੈ, ਵਧੀਆ ਫੈਂਟ ਆਉਂਦੀ ਆ। ਬਾਕੀ ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ, ਸਾਰਾ ਐਡਰੈਸ ਕਨਫਰਮ ਕਰਦੇ ਆ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ। ਤੇ ਬਾਕੀ ਗਾਈ ਬਾਈ ਕੋਲੇ ਪਸ਼ੂ ਆ ਜਿਹੜੇ ਘਰੇ ਦੁੱਧ ਤੇ ਲਾਏ ਵੇ ਆ, ਤੇ ਉਹਨਾਂ ਦੇ ਵਿੱਚੋਂ ਬਾਈ ਨੇ ਇੱਕ ਗਾਂ ਸੇਲ ਕਰਨੀ ਆ। ਤੇ ਬਾਈ ਤੋਂ ਪੁੱਛਦੇ ਆ ਡਿਟੇਲ ਕੀ ਇਹਦਾ ਕਿੰਨਵਾਂ ਸੂਆ ਤੇ ਕਿੰਨਾ ਇਹਨੇ ਦੁੱਧ ਬਾਅਦ ਦਿੱਤਾ। ਕਰਾਉਂਦੇ ਆ ਬਾਈ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣਾ ਐਡਰੈਸ ਦੱਸੀ ਕਰਾਂ।
ਆਪਣਾ ਜੀ ਪਿੰਡ ਭਗਤਾ ਭਾਈ ਗਏ ਬਾਘਾ ਪੁਰਾਣਾ ਰੋਡ ਜਿਹੜਾ ਪੈਂਦਾ, ਉਹਦੇ ਤੇ ਕੋਠੇ ਭਾਈਆਂ ਨੇ ਪੈਂਦੇ ਆ, ਗੁਰਦੁਆਰਾ ਭਾਈਆਂ ਨੇ ਉਹ ਤੇ ਘਰ।
ਹਾਂਜੀ, ਰੋਡ ਆ, ਹਾਂਜੀ ਠੀਕ ਹੈ ਜੀ। ਕੋਠੇ ਭਾਈ ਆ ਨਾ ਤੇ ਥਰਾਜ ਵਾਲੀ ਜਿਹੜੀ ਸੜਕ ਬਾਘਾ ਪੁਰਾਣਾ ਰੋਡ ਆ ਉਹਦੇ ਨੇੜੇ ਬਾਈ ਦਾ ਘਰ ਆ, ਹਨਾ ਬਾਈ?
ਹਾਂ ਹਾਂ, ਨੇੜੇ ਘਰ ਆ ਬਾਈ।
ਤੇ ਨਾਂ ਕੀ ਆ ਬਾਈ ਆਪਣਾ?
ਨਾਮ ਮੇਰਾ ਗੁਰਜੀਤ ਸਿੰਘ ਹੈ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਬੋਲ ਬਾਈ।
ਚੁਰਾਨਵੇਂ ਛੇ ਇਕਤਾਲੀ ਚੌਦਾਂ ਨੌ ਤਰੇਹਠ ਜੀ।
ਚੁਰਾਨਵੇਂ ਛੇ ਇਕਤਾਲੀ ਚੌਦਾਂ ਨੌ ਤਰੇਹਠ।
ਬਾਈ ਚੌਦਾਂ ਨੌ ਤਰੇਹਠ ਬਾਈ। ਹਾਂ,
ਠੀਕ ਹੈ। ਤੇ ਬਾਈ ਜਿਹੜੀ ਇਹ ਗਾਂ ਫਿਰ ਅੱਜ ਸੇਲ ਕਰਨੀ ਆ, ਕਿਹੜਾ ਸੂਆ ਇਹ?
ਇਹ ਬਾਈ ਤੀਜਾ ਸੂਆ ਹੈ ਜੀ, ਆਪਣੇ ਦਾ ਘਰੇਲੂ ਹੀ ਹੈਗੀ ਇਹ, ਤੀਜਾ ਸੂਆ ਹੀ ਆਪਣੇ ਘਰੇ ਤੋਂ ਸੋਚ ਸੂਚ ਚੋਈ ਵੀ।
ਠੀਕ ਹੈ, ਨਹੀਂ ਠੀਕ ਹੈ, ਬਾਈ ਨੇ ਬਿਲਕੁਲ ਸਹੀ ਦੱਸਿਆ।
ਨਹੀਂ ਹੁਣ ਵਪਾਰੀ ਦੇ ਘਰੇ ਹੁੰਦੀ ਤਾਂ ਅਗਲਾ ਕਹਿੰਦਾ ਦੂਜਾ।
ਬਾਈ ਕਹਿੰਦਾ ਕੋਈ ਪਹਿਲਾ ਨਹੀਂ ਦੂਜਾ ਨਹੀਂ, ਤੀਜਾ ਸੂਆ ਸੂਣਾ ਗਾਂ ਨੇ।
ਹਾਂ
ਤੇ ਕਿੰਨਾ ਕੁ ਦੁੱਧ ਪਾਇਆ ਬਾਈ ਇਹਨੇ ਪਿਛਲੇ ਸੂਏ?
ਬਾਈ, ਇਹਨੇ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਬਸ, ਐਵੇਂ ਵੀਹ ਨਹੀਂ ਬਾਈ ਨਹੀਂ ਕਹਿੰਦੇ, ਬਾਕੀ ਗਰਮੀ ਦੇ ਹਿਸਾਬ ਇੰਨਾ ਦੇ ਜੂ।
ਸੋਲਾਂ ਸਤਾਰਾਂ ਕਿਲੋ ਦੁੱਧ ਪਾਇਆ। ਠੀਕ ਹੈ। ਤੇ ਚੋਣ ਕਰਨ ਨੂੰ ਸੀਲ ਸਾ ਠੀਕ ਹੈ, ਵਧੀਆ ਨਿਆਣਾ ਨੂਣਾ ਵਧੀਆ ਲੈਂਦੀ ਹੈ।
ਪੂਰੀ ਸੀਲ ਸੁਆਉ, ਕੋਈ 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 ਪਰਵਾਹ ਹੀ ਨਹੀਂ ਯਾਰ, ਨਾਲੇ ਜਵਾਕ ਚੋਈ ਨਿਆਣਾ ਨੂੰ ਨਾ ਜਮਾ ਪਾਉਂਦੇ ਪਾ ਕੇ ਦਿਖਾ ਦੂ ਤਾਂ ਵੀ ਕੋਈ ਚੱਕਰ ਹੀ ਨਹੀਂ।
ਠੀਕ ਹੈ, ਤੀਜਾ ਸੂਆ ਸੂੰਦੀ ਹੈ ਤੇ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ।
ਹਾਂ, ਆਰਾਮ ਨਾਲ ਬਈ ਪੰਦਰਾਂ ਸੋਲਾਂ।
ਠੀਕ ਹੈ, ਲੈ ਬਾਈ ਖੋਲ ਕੇ ਆਪਾਂ ਤੋਰਾ ਵਿਖਾਈਏ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਸੂਆ ਸੂਣਾ ਨੇ ਤੀਜਾ, ਐਵੇਂ ਅੱਜ ਕੱਲ ਨਹੀਂ ਤਾਂ ਹਰੇਕ ਭਰਾ ਪਹਿਲਾ ਦੂਜਾ ਹੀ ਦੱਸਦਾ। ਬਾਈ ਨੇ ਸਹੀ ਗੱਲ ਦੱਸੀ ਆ। ਬਾਈ ਕਹਿੰਦਾ ਸੂਆ ਤੀਜਾ ਸੂੰਦੀ ਆ ਤੇ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ, ਤੇ ਦਿੱਤਾ ਵੀ ਹੋਣਾ। ਗਾਂ ਦੀ ਵੇਲ ਬੂਲ ਬਹੁਤ ਚੰਗੀ ਆ। ਬਾਕੀ ਜਿਹੜੀ ਅਡਰ ਕੁਆਲਿਟੀ ਆ ਦੇਖੋ ਤੁਸੀਂ, ਬਹੁਤ ਸੋਹਣੀ ਆ, ਫਿਕਸ ਲੇਵੇ ਦੀ ਆ। ਤੇ ਹਜੇ ਦਿਨ ਕਿੰਨੇ ਕੁ ਪਏ ਆ ਬਾਈ ਇਹਦੇ?
ਬਈ ਇਹਦਾ ਮੱਝਾਂ ਇਹਦਾ ਲੈ ਜੂ ਬਾਈ ਹਫ਼ਤੇ ਵਾਂਗੂ।
ਹਫਤਾ ਲੈ ਜੂ ਹਜੇ।
ਹਾਂ,
ਤੇ ਥਣ ਥੁਣ ਦੇਖੋ ਜੀ ਤੁਸੀਂ, ਐ ਮੋਟਾ ਮੋਟਾ ਥਣ ਆ, ਪੀੜ੍ਹੀ ਦੇ ਪਾਵਿਆਂ ਵਰਗਾ।
ਮੱਝਾਂ ਵਰਗਾ ਦੁੱਧ ਆ ਬਈ ਆਪਣਾ, ਘਰਾਂ 'ਚ ਦੁੱਧ ਲੱਗਿਆ ਵਾ।
ਤੇ ਠੀਕ ਹੈ, ਬਾਈ ਦਾ ਵੈਸੇ ਦੁੱਧ ਦਾ ਕੰਮ ਆਪਾਂ ਦੂਜੇ ਪਸ਼ੂਆਂ ਤੇ ਕੈਮਰਾ ਤੁਹਾਨੂੰ ਮਾਰ ਕੇ ਦਿਖਾ ਦਿੰਨੇ ਆ ਵੀ ਬਾਈ ਦਾ ਘਰਾਂ 'ਚ ਦੁੱਧ ਲੱਗਿਆ ਵਾ, ਦੁੱਧ ਦਾ ਕੰਮ ਆ ਬਾਈ ਦਾ। ਤੇ ਉਹਨਾਂ ਦੇ ਵਿੱਚੋਂ ਇੱਕ ਗਾਂ ਬਾਈ ਨੇ ਸੇਲ ਕਰਨੀ ਆ। ਬਾਈ ਕਹਿੰਦਾ ਪਸ਼ੂ ਥੋੜੇ ਜ਼ਿਆਦੇ ਹੋਣ ਕਰਕੇ ਤਾਂ ਹੀ ਵੇਚਦੇ ਆ, ਨਹੀਂ ਕੋਈ ਉਹ ਨਹੀਂ ਸੀ। ਤੇ ਦੇਖੋ ਜੀ ਅਡਰ ਕੁਆਲਿਟੀ ਦੇਖੋ, ਬਹੁਤ ਸੋਹਣਾ ਥਣ ਆ ਤੇ ਕੱਲਾ ਕੱਲਾ ਥਣ ਆ, ਸੋਹਣਾ ਨਿਖੜਮਾ, ਹੱਥ ਦੀ ਚਵਾਈ ਵਾਲਾ ਥਣ ਆ, ਮੱਝਾਂ ਵਰਗਾ ਮੋਟਾ ਮੋਟਾ ਥਣ ਆ। ਤੇ ਬਾਕੀ ਗਰਮੀਆਂ ਦਾ ਤੋਹਫਾ ਹੀ ਆ, ਕਿਉਂਕਿ ਨਾ ਇਹ ਕ੍ਰੋਸ ਗਾਂ ਤੇ ਨਾ ਗਰਮੀ ਮੰਨੇ। ਤੇ ਬਾਕੀ ਜਿਹੜੀ ਇਹਨਾਂ ਦੀ ਫੈਂਟ ਫੂੰਟ ਆ ਬਾਈ ਚੰਗੀ ਆਉਂਦੀ ਹੋਊ।
ਪੂਰੀ ਬਾਈ ਸਰੇ ਦੀ ਆਉਂਦੀ ਹੈ ਫੈਂਟ, ਸਾਢੇ ਚਾਰ ਤੋਂ ਉੱਤੇ ਪਲੱਸ ਪੰਜ ਦੇ ਨੇੜੇ ਜਾਂਦੀ ਹੈ
ਠੀਕ ਹੈ, ਠੀਕ ਹੈ, ਸਾਢੇ ਚਾਰ ਪੰਜ ਦੇ ਕਹਿੰਦਾ ਬਾਈ, ਕਹਿੰਦਾ ਲਗਭਗ ਫੈਂਟ ਆਉਂਦੀ ਆ, ਤੇ ਆਉਂਦੀ ਵੀ ਹੋਣੀ ਆ ਕਿਉਂਕਿ ਕ੍ਰੋਸ ਗਾਈਆਂ ਇਹਨਾਂ ਦੀ ਫੈਂਟ ਫੂੰਟ ਵਧੀਆ ਹੁੰਦੀ ਆ।
ਬਾਈ। ਮੇਰੇ ਕੋਲ ਹੈ ਹੀ ਕ੍ਰਾਸ ਮੈਂ ਸਾਰਾ ਘਰਾਂ 'ਚ ਦੁੱਧ ਪਾਉਣਾ ਵਾ, ਉਹ ਸਾਹੀਵਾਲ ਰੱਖਣ ਜਾਂਦੀਆਂ ਤੇਰੇ ਕੋਲੇ, ਉਹਨਾਂ ਦੇ ਘਰਾਂ 'ਚ ਦੁੱਧ ਲੱਗਦਾ ਮੇਰਾ।
ਹਾਂ ਠੀਕ ਹੈ, ਠੀਕ ਹੈ। ਬਾਈ ਕਹਿੰਦਾ ਵੀ ਘਰਾਂ 'ਚ ਦੁੱਧ ਪਾਉਂਦੇ ਕਰਕੇ ਨਾ ਤੇ ਥੋੜਾ ਜਿਹਾ ਕ੍ਰਾਸ ਗਾਈਆਂ ਹੀ ਜ਼ਿਆਦੇ ਉਹ ਕਰਦੇ ਰੱਖਦੇ ਆ ਘਰੇ। ਤੇ ਬਹੁਤ ਚੰਗੀ ਗਾਂ, ਬੇਲ ਬੂਲ ਬਹੁਤ ਜ਼ਿਆਦੇ ਆ, ਬਲੈਕ ਕਲਰ ਦੇ ਵਿੱਚ ਪੈਂਦੀ ਆ। ਜਿਹੜੇ ਵੀ ਭਰਾ ਦੇ ਫਿੱਟ ਹੋਵੇ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਬਾਕੀ ਹਜੇ ਹਫਤਾ ਲੈ ਜੂ ਹੈ ਨਾ ਬਾਈ?
ਹਾਂ ਬਾਈ, ਲੈ ਜੂਗੀ
ਤੇ ਢਿੱਲਾਂ ਢੁੱਲਾਂ ਬਹੁਤ ਆ ਬਾਈ, ਮਾੜਾ ਲੇਵੇ ਤੇ ਹੱਥ ਤੇ ਮਾਰ ਕੇ ਦਿਖਾਈ ਕਰਾਂ ਵੀ।
ਬਾਈ ਪੂਰੀ ਢਿੱਲ ਢਿੱਲ ਠੀਕ ਹੈ, ਵਾਧੂ ਹੈ।
ਢਿੱਲਾਂ ਢੁੱਲਾਂ ਬਹੁਤ ਆ। ਬਾਕੀ ਥਣ ਥੁਣ ਦਾ ਜਿਹੜਾ ਸਾਈਜ਼ ਆ ਬਹੁਤ ਸੋਹਣਾ, ਅਡਰ ਕੁਆਲਿਟੀ ਹੈ ਜਿਹੜੀ ਪੂਰੀ ਫਿਕਸ ਆ, ਖੁੱਚਾਂ ਤੋਂ ਉੱਪਰ ਲੇਵਾ ਰੱਖੂਗੀ ਤੇ ਕੱਲਾ ਕੱਲਾ ਥਣ ਆ ਸੋਹਣਾ, ਨਿਖੜਮ ਹੱਥ ਦੀ ਚਵਾਈ ਵਾਲਾ ਥਣ ਹੈ।
ਫਰੈਸ਼
ਤੇ ਜਿਹੜੇ ਵੀ ਭਰਾ ਦੇ ਫਿੱਟ ਹੋਵੇ ਤੇ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਤੇ ਬਾਈ ਫਿਰ ਇਹਦੀ ਡਿਮਾਂਡ ਕੀ ਆ?
ਡਿਮਾਂਡ ਬਾਈ ਆਪਾਂ ਕੋਈ ਸੱਠ ਨੇ ਸੱਠ ਹਜ਼ਾਰ ਰੁਪਏ ਉਹ ਮੁੱਲ ਕਰਾਉਣਾ, ਪੈਂਹਠ ਕਰਾ ਲੇ।
ਠੀਕ ਆ, ਮੁੱਲ ਕੋਈ ਕਰਾ ਲੇ ਬਾਈ ਕਹਿੰਦਾ ਪੈਂਹਠ ਕਰਾ ਲੇ, ਕਿੰਨਾ ਕਰਾ ਲੇ, ਵੀ ਸੱਠ ਹਜ਼ਾਰ ਦੇ ਵਿੱਚ ਮਾਨਤਾਨ ਹੋ ਜੂ ਘਰੇ ਆਏਗੇ ਤਾਂ।
ਕੋਈ ਮਾਨਤਨ ਕਰ ਦਾਂਗੇ ਬਈ ਆਏ ਦਾ ਕੋਈ ਦੂਰੋਂ ਨੇੜੇ ਤੋਂ ਰਾਹ ਜਾਊਗਾ।
ਠੀਕ ਆ, ਬਾਈ ਦਾ ਮੋਬਾਈਲ ਨੰਬਰ ਜਿਹੜਾ ਸਕਰੀਨ ਤੇ ਚੱਲੀ ਜਾਂਦਾ ਮਿੱਤਰੋ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ। ਤੇ ਬਾਈ ਕਹਿੰਦਾ ਵੀ ਸੱਠ ਹਜ਼ਾਰ ਰੁਪਏ ਦੇ ਵਿੱਚੋਂ ਮਾਨਤਾਨ ਕਰ ਦਾਂਗੇ। ਤੇ ਇੱਕ ਬਾਈ ਨੇ ਵੇਚਣੀ ਆ ਵੱਛੀ, ਸਾਹੀਵਾਲ ਦਾ ਕ੍ਰਾਸ ਹੈ, ਸਾਹੀਵਾਲ ਦੂਈ ਆ।
ਆਹ ਬੱਚੀ ਹੈ ਬਾਈ ਸ਼ਾਹੀ ਸ਼ਾਹੀ ਸਾਹੀਵਾਲ ਤੋਂ ਕੋਈ ਬਾਈ ਆਪਣੇ ਕੋਲ ਉਹਦੀ ਮਾਂ ਹੈਗੀ ਆ, ਉਹ ਵੀ ਹੈਗੀ ਇਹਦੀ।
ਠੀਕ ਹੈ, ਕਿੰਨੇ ਮਹੀਨੇ ਉਮਰ ਆ ਬਾਈ ਬੱਚੇ ਦੀ?
ਇਹਦੀ ਅੱਠ ਤੋਂ ਨੌ ਮਹੀਨੇ ਬਾਈ, ਝੋਲੀ ਝਾਲੀ ਦਿਖਾਈ।
ਅੱਠ ਤੋਂ ਨੌ ਮਹੀਨੇ ਉਮਰ ਹੈ, ਸਾਹੀਵਾਲ ਚ ਪੈਂਦੀ ਹੈ। ਤੇ ਥਣ ਦੇਖੋ ਮਿੱਤਰੋ, ਐ ਗੱਭਣ ਵਰਗੀ ਝੋਲੀ ਲਈ ਫਿਰਦੀ ਹੈ, ਬਿਲਕੁਲ ਹਜੇ ਬੱਚਾ ਹੀ ਹੈ, ਨਾਲੇ ਅੱਠ ਨੌ ਮਹੀਨੇ ਬਾਈ ਕਹਿੰਦਾ ਉਮਰ ਹੈ।
ਬੱਚਾ ਹੀ ਆ। ਇਹਦੀ ਮਾਂ ਹੈ ਆਪਣੇ ਕੋਲ ਹੀ ਆ, ਪੰਦਰਾਂ ਸੋਲਾਂ ਕਿਲੋ ਦੁੱਧ ਉਹਦਾ।
ਅੱਛਾ, ਪੰਦਰਾਂ ਸੋਲਾਂ ਕਿਲੋ ਬਾਈ ਕਹਿੰਦਾ ਦੁੱਧ ਦਿੱਤਾ ਜੀ ਮਦਰ ਨੇ।
ਹਾਂ, ਉਹ ਕੋਲ ਹੀ ਆ, ਉਹ ਕੋਲ ਹੀ ਆ ਆਪਣੇ,
ਤੇ ਠੀਕ ਹੈ, ਕੋਲੇ ਹੀ ਆ। ਕਿਹੜੀ ਗਾਂ ਗਈ ਆ ਉਹ ਸਾਹਮਣੇ?
ਉਹ ਉਹ ਸਾਹਮਣੇ ਖੜੀ ਆ।
ਲਓ ਵੀ ਮਿੱਤਰੋ, ਜਿਹੜੀ ਅੱਜ ਸਾਹੀਵਾਲ ਚ ਗਾਂ ਪੈਂਦੀ ਆ, ਇਹਦੀ ਵੱਛੀ ਆ, ਬਹੁਤ ਚੰਗੀ ਗਾਂ, ਬੇਲ ਬੂਲ ਦੀ ਬਹੁਤ ਜ਼ਿਆਦਾ ਲੰਮੀ ਆ। ਤੇ ਕਿੰਨਾ ਕੁ ਪਾਇਆ ਦੁੱਧ ਇਹਨੇ ਬਾਈ ਗਾਂ ਨੇ, ਸਾਹੀਵਾਲ ਨੇ?
ਇਹ ਪੰਦਰਾਂ ਸੋਲਾਂ ਕਿਲੋ ਬਈ।
ਪੰਦਰਾਂ ਸੋਲਾਂ ਕਿਲੋ ਦੁੱਧ ਪਾਇਆ। ਲਓ ਵੀ ਮਿੱਤਰੋ, ਅੱਠ ਨੌ ਮਹੀਨੇ ਬੱਚੇ ਦੀ ਉਮਰ ਹੈ ਤੇ ਜਿਹੜਾ ਥਣਾ ਥੁਣਾ ਦਾ ਸਾਈਜ਼ ਐ ਗੱਭਣਾ ਵਰਗਾ ਲਈ ਫਿਰਦੀ ਹੈ ਹੁਣੀ, ਹਜੇ ਅੱਠ ਨੌ ਮਹੀਨੇ ਦਾ ਬੱਚਾ ਹੀ ਹੈ ਸਿਰਫ। ਇਹ ਬਾਈ ਕਿਵੇਂ ਦੇ ਦੇਣੀ ਹੈ ਫਿਰ, ਕਿੰਨੇ ਦੀ?
ਇਹ ਬਾਈ ਯਾਰ ਕੋਈ ਨਹੀਂ, ਜੇ ਕੋਈ ਫੋਨ ਲਾਇਆ ਕਿਸੇ ਭਰਾ ਨੇ ਆਪਾਂ ਉਵੇਂ ਕਰ ਲਾਂਗੇ ਉਹਦੇ ਨਾਲ ਮਾਨਤਾਨ ਜਿਵੇਂ ਹੋਇਆ।
ਠੀਕ ਹੈ, ਠੀਕ ਹੈ।
ਜੇ ਕੋਈ ਅੱਗੇ ਨਾਲ ਹੀ ਲੈ ਜਦੋਂ ਆਪਾਂ ਨਾਲ ਦੇ ਦਿਆਂਗੇ, ਕੋਈ ਖੁੱਲਾ ਦੀ ਹੋਰ ਕੋਈ ਵੱਧ ਕਰ ਦਾਂਗੇ ਇਸ ਮਾਨਤਾਨ ਸੰਬੰਧੀ।
ਜੇ ਕੋਈ ਗਾਂ ਵਾਲਾ ਭਰਾ ਹੀ ਲੈ ਜੇ ਨਾਲ ਹੀ ਤਾਂ ਫਿਰ ਤਾਂ ਜਮਾਂ ਹੀ ਗੱਲ ਬਣ ਜੇ, ਹੈਨਾ? ਸਹੀ ਗੱਲ ਆ, ਸਹੀ ਗੱਲ ਆ। ਜਿਹੜਾ ਬਾਈ ਕਹਿੰਦਾ ਵੀ ਜਿਹੜਾ ਭਰਾ ਗਾਂ ਲਊਗਾ ਉਹਨੂੰ ਆਪਾਂ ਵਿੱਚ ਮਾਨਤਾਨ ਕਰ ਦਾਂਗੇ, ਉਹੋ ਜਿਹਾ ਕੋਈ ਗੱਲ ਨਹੀਂ। ਤੇ ਬਾਈ ਨੂੰ ਤੁਸੀਂ ਫੋਨ ਲਾ ਲਿਓ, ਫੋਨ ਲਾ ਕੇ ਗੱਲਬਾਤ ਤੁਸੀਂ ਕਰ ਲਿਓ। ਤੇ ਮੋਬਾਈਲ ਨੰਬਰ ਆਪਾਂ ਫੇਰ ਦੱਸ ਦਿੰਦੇ ਬਾਈ, ਬੋਲੀ ਕਰਾਂ ਜੀ।
ਚੁਰਾਨਵੇਂ ਛੇ ਇਕਤਾਲੀ ਚੌਦਾਂ ਨੌ ਤਰੇਹਠ।
ਚੁਰਾਨਵੇਂ ਛੇ ਇਕਤਾਲੀ ਚੌਦਾਂ ਨੌ ਤਰੇਹਠ। ਲਓ ਵੀ ਮਿੱਤਰੋ, ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ। ਤੇ ਬਹੁਤ ਚੰਗੀ ਗਾਂ, ਕ੍ਰਾਸ ਗਾਂ ਬਾਈ ਕੋਲੇ, ਪੰਦਰਾਂ ਸੋਲਾਂ ਕਿਲੋ ਦੁੱਧ ਬਾਈ ਕਹਿੰਦਾ ਪਾ ਦੂਗੀ। ਸੂਆ ਸੂਣਾ ਤੀਜਾ ਰੀਜਨਲ ਬਿਲਕੁਲ ਜੈਨੂਅਨ ਜੀ ਗੱਲ ਹੀ ਦੱਸੀ ਆ ਬਾਈ ਨੇ, ਕੋਈ ਝੂਠ ਤੂਫਾਨ ਵਾਲੀ ਗੱਲ ਨਹੀਂ, ਕੋਈ ਪਹਿਲਾ ਨਹੀਂ ਕੋਈ ਦੂਜਾ ਨਹੀਂ, ਤੀਜਾ ਸੂਆ ਬਾਈ ਕਹਿੰਦਾ ਸੂੰਦੀ ਆ, ਪੰਦਰਾਂ ਸੋਲਾਂ ਕਿਲੋ ਦੁੱਧ ਪਾ ਦੂਗੀ।
ਬਈ ਆਪਣਾ ਵਪਾਰ ਦਾ ਕੰਮ ਹੈ ਨਾ ਡੰਗਰ ਦਾ।
ਬਹੁਤ ਚੰਗੀ ਗਾਂ, ਬੇਲ ਬੂਲ ਦੀ ਬਹੁਤ ਲੰਮੀ ਆ। ਬਾਕੀ ਥਣਾ ਥੁਣਾ ਦਾ ਸਾਈਜ਼ ਬਹੁਤ ਚੰਗਾ। ਬਹੁਤ ਭਰਾ ਭੈਣ ਭਰਾਵਾਂ ਦੇ ਫੋਨ ਆਉਂਦੇ ਆ ਵੀ ਸਾਨੂੰ ਕੋਈ ਕ੍ਰਾਸ ਗਾਂ ਭਾਲ ਕੇ ਦਿਓ, ਗਰਮੀਆਂ ਦਾ ਤੋਹਫਾ। ਉਹਨਾਂ ਭਰਾਵਾਂ ਦੀ ਡਿਮਾਂਡ ਤੇ ਅੱਜ ਆਪਾਂ ਬਲੈਕ ਕਲਰ ਦੇ ਵਿੱਚ ਕ੍ਰਾਸ ਗਾਂ ਲੈ ਕੇ ਆਏ ਆ। ਤੇ ਜਿਹੜੇ ਵੀ ਭਰਾ ਦੇ ਗਾਂ ਫਿੱਟ ਹੋਵੇ ਆਪਦੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਤੇ ਖਰੀਦ ਲਿਓ। ਧੰਨਵਾਦ ਜੀ, ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਰ।